ਬੱਚਾ ਪੱਟੀ ਚੌਕ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਕਰਜ਼ੇ ਬਦਲੇ ਘਰਾਂ ਦੀਆਂ ਕੁਰਕੀਆਂ ਨਹੀਂ ਹੋਣ ਦਿਆਂਗੇ। ਕਰਜ਼ੇ ਬਦਲੇ ਘਰਾਂ ਦੀਆਂ ਕੁਰਕੀਆਂ ਬੈਂਕਾਂ ਤੇ ਨਹੀਂ ਹੋਣ ਦਿਆਂਗੇ। ਬੱਚਾ ਪੱਟੀ ਚੌਕ ਦਿਆਂਗੇ। ਬੱਚਾ ਪੱਟੀ ਚੌਕ ਦਿਆਂਗੇ।
ਮੈਂ ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ ਜੀ।
ਅੱਜ ਜਿਹੜਾ ਰੋਜ਼ ਦੇ ਵਿੱਚ ਤੁਸੀਂ ਨੇ ਧਰਨਾ ਦਿੱਤਾ ਹੋਇਆ, ਕੀ ਕਾਰਨ ਹੈ ਇਸ ਧਰਨੇ ਦਾ?
ਇਹ ਇੱਕ ਜੀ ਪਰਿਵਾਰ ਰਹਿੰਦਾ ਇੱਥੇ, ਗਰੀਬ ਪਰਿਵਾਰ ਆ। ਇਹਨਾਂ ਦਾ ਡੈਡੀ ਨੂੰ 20 ਸਾਲ ਪਹਿਲਾਂ ਛੱਡ ਕੇ ਚਲਿਆ ਗਿਆ ਸੀ। ਉਹਦੇ ਕਿਸੇ ਬੰਦੇ ਤੋਂ 45,000 ਰੁਪਏ ਲੈਤਾ ਹੋਇਆ ਸੀ। ਉਹ 45,000 ਤੋਂ ਬੰਦੇ ਨੇ ਕੇਸ ਪਾਤਾ। ਜਿਵੇਂ ਇਹਨੇ ਬੇਟੇ ਨੇ ਕੁਛ ਕੋਸ਼ਿਸ਼ ਵੀ ਕਰੀ ਉਹਨੂੰ ਮਿਲਣ ਦੀ ਵੀ ਯਾਰ ਤੁਸੀਂ ਕੇਸ ਨਾ ਪਾਓ, ਵੀ ਸਾਤੋਂ ਕੁਛ ਪੈਸੇ ਜਾਂ ਗਹਿਣੇ ਲੈ ਲਓ। ਪਰ ਉਹ ਬੰਦੇ ਦੀ ਨੀਤ ਫਿੱਟ ਗਈ ਵੀ 30-35 ਲੱਖ ਦਾ ਇਹ ਜਗ੍ਹਾ ਗਈ ਤੇ ਉਹ ਜਗ੍ਹਾ ਤੇ ਨੀਤ ਫਿੱਟੀ, ਉਹ ਗੱਲ ਤੇ ਮੰਨਿਆ ਨਹੀਂ। ਇਹ ਗਰੀਬ ਪਰਿਵਾਰ ਦੀ ਕੇਸ ਲੜਿਆ ਵੀ ਕਿਉਂ ਜਗ੍ਹਾ ਇਹਦੇ ਡੈਡੀ ਦੇ ਨਾਂ ਤੀ ਤੇ ਬੱਚਿਆਂ ਦੇ ਡੈਡੀ ਦੇ ਨਾਂ ਤੀ, ਉਹ ਇਹਨਾਂ ਦਾ ਕੋਈ ਤੁੱਤ ਨਹੀਂ ਬਣਦਾ ਕੇਸ ਲੜਨ ਦੀ। ਇਹ ਜੇ ਕੇਸ ਲੜਦੇ ਤੇ ਤਾਂ ਇਹਦਾ ਡੈਡੀ ਪੇਸ਼ ਨਹੀਂ ਹੋ ਰਿਹਾ ਉੱਥੇ। ਉਹ ਕੇਸ ਜਿੱਤੀ ਗਿਆ, ਬਹੁਤ ਦੂਰ ਤੱਕ ਇਹ ਲੜੇ। ਚੱਲ ਜਦੋਂ ਇਹਨਾਂ ਨੂੰ ਸੰਮਣ ਆਉਣੇ ਸ਼ੁਰੂ ਹੋ ਗਏ, ਵਾਰੰਟ ਕਬਜ਼ੇ ਆਉਣੇ ਸ਼ੁਰੂ ਹੋ ਗਏ, ਇਹਨੇ ਸਾਡੇ ਨਾਲ ਗੱਲ ਤਾਲਮੇਲ ਕਰਿਆ ਤਾਂ ਅਸੀਂ ਇਹ ਬੱਚਿਆਂ ਦੇ ਹਾਲਾਤ ਦੇਖ ਕੇ, ਇਹਨਾਂ ਦੀ ਮਾਂ ਦੇ ਹਾਲਾਤ ਦੇਖ ਕੇ, ਫਿਰ ਜਦ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਦੀ ਟੀਮ ਦਾ ਮੀਟਿੰਗ ਕਰੀ ਜਾਂ ਸਾਰਾ ਇਹ ਦੇਖਿਆ ਵੀ ਕੀ ਗੱਲਬਾਤ ਆ, ਫਿਰ ਅਸੀਂ ਇਹਨਾਂ ਨਾਲ ਆ ਕੇ ਖੜੇ। ਫਿਰ ਅਸੀਂ ਇੱਥੋਂ ਪੁਲਿਸ ਮੋੜੀ ਆ ਦੋ ਵਾਰੀ। ਅੱਜ 27 ਤਰੀਕ ਦਾ ਫਿਰ ਵਾਰੰਟ ਕਬਜ਼ਾ ਤੀ, ਅੱਜ ਫੇਰ ਮੋੜਿਆ। ਕੱਲ ਇਹਨਾਂ ਦਾ ਕੋਈ ਵਕੀਲ ਤੀ ਜਿਹੜਾ ਬੰਦਾ ਵਾਰੰਟ ਕਬਜ਼ਾ ਲੈ ਕੇ ਆ ਰਿਹਾ ਹੈਗਾ, ਨਿਰਭੈ ਸਿੰਘ, ਅਮਰਗੜ੍ਹ ਰਹਿੰਦਾ ਹੈਗਾ। ਉਹਦੀ ਅਸੀਂ ਮਿੰਨਤਾਂ ਬਹੁਤ ਕਰੀਆਂ ਜਥੇਬੰਦੀ ਵੱਲੋਂ ਵੀ, ਵੀ ਚੱਲ ਯਾਰ ਅਸੀਂ ਪਿੰਡਾਂ 'ਚੋਂ ਢਾਲ ਪਾ ਕੇ 5-4 ਲੱਖ ਰੁਪਏ ਤੈਨੂੰ ਕਰਾ ਸਕਦੇ ਆਂਗੇ। ਜੇ ਕੋਈ ਗਲਤੀ ਨਾਲ ਬਾਪ ਕਰਕੇ ਗਏ, ਬੱਚੇ ਦਾ ਕੋਈ ਗਲਤੀ ਹੈ ਨਹੀਂ। ਹਾਂ, ਵੀ ਇਹਦਾ ਬਾਪ ਗਲਤੀ ਕਰ ਗਿਆ ਵੀ ਅਸੀਂ ਯਾਰ ਢਾਲ ਢੂਲ ਪਾ ਕੇ 5-4 ਲੱਖ, ਕੁੜੀਆਂ ਨੇ ਵੀ ਕੁਛ ਕਿਹਾ ਵੀ ਅਸੀਂ ਵੀ ਅੰਕਲ ਵੀ ਸੋਨਾ ਸੋਨਾ ਵੇਚਦਾ ਜਿਹੜਾ ਸਾਡੇ ਇੱਕ ਅੱਧੀ ਟੂਮ ਟਾਮ ਹੈਗੀ ਆ। ਚਲੋ ਅਸੀਂ ਮਿੰਨਤਾਂ ਕਰੀਆਂ ਬਹੁਤ, ਉਹ ਬੰਦਾ ਕੋਈ ਲੀਹ ਤੇ ਨਹੀਂ ਆਇਆ। ਉਹਦੇ ਵਕੀਲ ਦੀਆਂ ਹੀ ਮਿੰਨਤਾਂ ਕਰੀਆਂ, ਉਲਟਾ ਵਕੀਲ ਉਹਦਾ ਸਾਨੂੰ ਕਹਿੰਦਾ ਵੀ ਅਸੀਂ ਤੁਹਾਡੇ ਤੇ ਪਰਚੇ ਕਰਾਵਾਂਗੇ।
ਮੈਂ ਵੀ ਸਾਡੇ ਤਾਂ ਰੋਜ਼ ਹੀ ਪਰਚੇ ਰਹਿੰਦੇ ਨੇ, ਕਿਉਂ ਅਸੀਂ ਜਦੋਂ ਭਲੇ ਕੰਮ ਖਾਤਰ ਤੁਰਦੇ ਹਾਂ, ਕਿਸੇ ਦੀ ਜਾਨ ਬਚਾਉਣ ਖਾਤਰ ਤੁਰਦੇ ਹਾਂ ਜਾਂ ਕਿਸੇ ਗਰੀਬ ਦੇ ਘਰ ਦੀ ਛੱਤ ਬਚਾਉਣ ਖਾਤਰ ਤੁਰਦੇ ਹਾਂ, ਕਿਸੇ ਦੀ ਜ਼ਮੀਨ ਬਚਾਉਣ ਖਾਤਰ ਤੁਰਦੇ ਹਾਂ, ਸਾਡੇ ਨਿੱਤ ਪਰਚੇ ਹੁੰਦੀ ਨੇ। ਅਸੀਂ ਪਰਚੇ ਤੋਂ ਨਹੀਂ ਡਰਦੇ, ਪਰ ਅਸੀਂ ਪਰਿਵਾਰ ਨਾਲ ਧੱਕਾ ਨਹੀਂ ਹੋਣ ਦਿੰਦੇ। ਪਹਿਲਾਂ ਵੀ ਨਾਲ ਖੜ੍ਹਿਆ, ਹੁਣ ਵੀ ਡਟ ਕੇ ਨਾਲ ਖੜਿਆਂਗੇ। ਅਸੀਂ ਜੇ ਕੋਈ ਸਮਝੌਤੇ 'ਚ ਬਹਿੰਦਾ, ਅਸੀਂ ਜ਼ਮੀਨੀ ਉਹਦੇ ਤਿਆਰ ਆ ਕਰਾਉਣ ਨੂੰ। ਜੇ ਕੋਈ ਕਹੇ ਮੈਂ ਧੱਕੇ ਨਾਲ ਇਹਨੂੰ ਘਰੋਂ ਬਾਹਰ ਕੱਢ ਕੇ ਇੱਥੇ ਜਿੰਦਾ ਲਾ ਕੇ ਕਬਜ਼ਾ ਕਰਾਵਾਂਗੇ, ਇਹ ਅਸੀਂ ਹੋਣ ਨਹੀਂ ਦਿੰਦੇ।
ਅਗਰ ਜਿਹੜਾ ਹੈਗਾ ਭਾਰਤੀ ਕਿਸਾਨ ਯੂਨੀਅਨ ਨੂੰ ਲੰਬੇ ਸਮੇਂ ਤੱਕ ਇੱਥੇ ਬੈਠਣਾ ਪੈ ਸਕਦਾ ਹੈਗਾ ਵਾਰੰਟ ਕਬਜ਼ੇ ਨੂੰ ਲੈ ਕੇ, ਕੀ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਨੇ ਬੈਠਣ ਨੂੰ ਤਿਆਰ ਨੇ?
ਬਿਲਕੁਲ ਜੀ, ਦਿਨ ਪਰ ਰਾਤ ਇੱਕ ਕਰ ਦਾਂਗੇ। ਪੂਰੇ ਪੰਜਾਬ ਦਾ ਹੋਇਆ ਤਾਂ ਪੰਜਾਬ ਦਾ ਵੀ ਕਰ ਦਾਂਗੇ ਪ੍ਰੋਗਰਾਮ। ਜੇ ਐਡੀ ਕਿਤੇ ਗੱਲ ਆਈ ਵੀ ਅਸੀਂ ਕਬਜ਼ਾ ਲੈਣ, ਵਾਰੰਟ ਕਬਜ਼ਾ ਦਵਾਉਣੀ ਦੇਣਾਗਾ, ਸਰ ਪੁਲਿਸ ਨੇ ਵੀ ਸੋਚਿਆ ਤਾਂ ਅਸੀਂ ਇੱਥੇ ਪੂਰੇ ਪੰਜਾਬ ਦਾ ਇਕੱਠ ਕਰਕੇ ਇੱਥੇ ਇਹਨਾਂ ਸੱਤ ਬਚਾਵਾਂਗੇ।
ਮੇਰਾ ਨਾਮ ਸ਼ਿੰਦਰ ਕੌਰ ਹੈ ਜੀ।
ਕਿੰਨੇ ਚਿਰ ਤੋਂ ਰਹਿ ਰਹੇ ਇਸ ਘਰ ਦੇ ਵਿੱਚ?
ਇਹ ਜੀ 40, 35, 40 ਸਾਲ ਹੋ ਗਏ ਜੀ।
ਅੱਛਾ, ਹੁਣ ਕੀ ਨੌਬਤ ਆ ਗਈ ਜਿਹੜੇ ਭਾਰਤੀ ਕਿਸਾਨ ਯੂਨੀਅਨ ਦਾ ਸਹਾਰਾ ਲੈਣਾ ਪੈ ਗਿਆ?
ਇਹ ਜੀ ਮੇਰੇ ਘਰ ਵਾਲਾ ਗਾ, ਉਹਨੇ 45 40 ਕੁ 45 ਕੁ ਲੈਤੇ ਸੀਗੇ ਪੈਸੇ।
ਹਾਂਜੀ ਹਾਂਜੀ ਹਾਂਜੀ।
ਉਹ ਮੋੜੇ ਨਹੀਂ ਗਏ, ਉਹਨੇ ਬਿਆਨਾ ਕਰਾ ਲਿਆ ਜੀ।
ਠੀਕ ਆ ਜੀ।
ਬਿਆਨਾ ਕਰਾਇਆ ਹੋਇਆ ਜੀ, ਹੁਣ ਸਾਨੂੰ ਘਰੋਂ ਕੱਢਦੇ ਨੇ ਜੀ।
ਠੀਕ ਆ।
ਹਾਂਜੀ।
ਕੀ ਪਹਿਲਾਂ ਤੁਹਾਨੂੰ ਬਿਆਨੇ ਬਾਰੇ ਦੱਸਿਆ ਸੀ ਕਦੇ ਬਿਆਨਾ ਕੀਤਾ ਮੈਂ ਘਰ ਦਾ?
ਨਹੀਂ ਜੀ, ਪੈਸਿਆਂ ਦਾ ਹੀ ਪਤਾ ਸੀ ਸਾਨੂੰ ਤਾਂ।
ਠੀਕ ਹੈ ਜੀ। ਕੀ ਮੰਗ?
ਬਾਕੀ ਕੇਸ ਮੈਂ ਲੜਿਆ ਸੀਗਾ ਜੀ।
ਹਾਂਜੀ।
ਮੇਰੇ ਖਰਚੇ ਦੇ ਵਿੱਚ ਮੇਰੇ ਹੱਕ 'ਚ ਹੋ ਗਿਆ ਸੀ ਮਕਾਨ।
ਠੀਕ ਹੈ ਜੀ।
ਫੇਰ ਪਤਾ ਨਹੀਂ ਕੀ ਕੀਤਾ ਜੀ ਉਹਨਾਂ ਨੇ, 1.5 ਸਾਲ 2 ਸਾਲ ਬਾਅਦ ਫੇਰ ਉਹਨੇ ਨਿਰਭੈ ਸਿੰਘ ਨੇ ਫੇਰ ਲਾਤਾ ਕੇਸ ਦੁਬਾਰੇ ਜੀ।
ਹਾਂ, ਕੀ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਦੇ?
ਮੰਗ ਆ ਜੀ, ਮੇਰੇ ਸਿਰ ਦੀ ਛੱਤ ਮੇਰੀ ਬਚੀ ਰਹੇ ਜੀ, ਮੇਰੇ ਬੱਚੇ ਰਹਿਣਗੇ ਉਰੇ। ਹੋਰ ਸਾਡੇ ਕੋਲ ਕੋਈ ਪ੍ਰਾਪਰਟੀ ਨਹੀਂ, ਕੁਛ ਨਹੀਂ ਹੈਗਾ ਜੀ, ਸਿਰਫ ਇਹੀ ਮਕਾਨ ਆ ਅਤੇ ਬੱਚੇ ਅਤੇ ਮਕਾਨ ਆ ਮੇਰੇ ਕੋਲ, ਹੋਰ ਕੁਛ ਨਹੀਂ। ਮੈਂ ਮਰੀਜ਼ ਆ ਜੀ, ਮੇਰੇ ਸਿਰ 'ਚ ਰਸੌਲੀ ਆ।
ਜੀ।
ਇਹ ਮੇਰੀ ਢੂਹੀ ਦੀ ਰੀੜ੍ਹ ਦੀ ਹੱਡੀ ਹਿੱਲੀ ਹੋਈ ਹੈ ਜੀ, ਟੁੱਟੀ ਹੋਈ ਹੈ, ਮੈਂ ਹਿੱਲ ਨਹੀਂ ਸਕਦੀ ਜੀ। ਬਸ ਮੇਰੇ ਘਰ ਦੀ ਛੱਤ ਬਚ ਜੇ ਜੀ ਮੇਰੇ ਬੱਚਿਆਂ ਵਾਸਤੇ।
ਮੇਰਾ ਨਾਮ ਗੁਰਮੇਲ ਕੌਰ, ਪਿੰਡ ਦੁੱਲਮਾ। ਅਸੀਂ ਜਿਵੇਂ ਇਸ ਗਰੀਬ ਪਰਿਵਾਰ ਦੇ ਉੱਪਰ ਧੱਕਾ ਹੋ ਰਿਹਾ, ਦੱਸਣਯੋਗ ਇਹ ਵੀ ਦੱਸਿਆ ਜਾ ਰਿਹਾ ਹੈਗਾ ਵੀ ਜਿਹੜਾ ਬੰਦਾ ਕਬਜ਼ਾ ਲੈ ਰਿਹਾ ਉਹ BJP ਦਾ ਬੰਦਾ ਹੈ, ਹੋਬੀ ਧਾਲੀਵਾਲ ਦਾ ਕੋਈ ਰਿਸ਼ਤੇਦਾਰ ਦੱਸਿਆ ਜਾ ਰਿਹਾ, ਦੱਸਣ ਦੇ ਵਿੱਚ ਆ ਰਿਹਾ। ਜਿਵੇਂ ਜੋ ਹੁਣ ਇਹਨਾਂ ਨਾਲ ਧੱਕਾ ਹੋ ਰਿਹਾ, ਅਸੀਂ ਨਹੀਂ ਕੁਰਕੀ ਹੋਣ ਦਿੰਦੇ, ਅਸੀਂ ਇਹਨਾਂ ਦੇ ਬਰਾਬਰ ਖੜਾਂਗੇ, ਨਹੀਂ ਧੱਕਾ ਹੋਣ ਦਿੰਦੇ, ਨਾ ਉਸ ਬੰਦੇ ਨੂੰ ਅਸੀਂ ਕਬਜ਼ਾ ਹੋਣ ਦੇਣਾ। ਅੱਜ ਵੀ ਇਹਨਾਂ ਨਾਲ ਖੜ੍ਹੇ ਹਾਂ, ਕੱਲ੍ਹ ਨੂੰ ਵੀ ਇਹਨਾਂ ਨਾਲ ਖੜਾਂਗੇ। ਅਸੀਂ ਜਥੇਬੰਦੀ ਉਗਰਾਹਾਂ ਜਥੇਬੰਦੀ ਵੱਲੋਂ ਸਾਰੇ ਸਾਡੇ ਵੀਰ, ਸਾਡੀਆਂ ਭੈਣਾਂ, ਅਸੀਂ ਇਹਨਾਂ ਦੇ ਨਾਲ ਖੜਾਂਗੇ, ਇਹਨਾਂ ਨਾਲ ਨਹੀਂ ਧੱਕਾ ਹੋਣ ਦਿੰਦੇ।
ਤੁਸੀਂ ਕੀ ਨਾਂ ਕੀ ਆਪਣਾ?
ਕਰਮਜੀਤ ਕੌਰ ਜੀ।
ਕਿੱਥੇ ਖੜੇ ਅੱਜ ਆਪਾਂ?
ਆਪਾਂ ਆਪਣੇ ਘਰੇ ਮਲੇਰਕੋਟਲੇ ਖੜ੍ਹੇ ਹਾਂ ਜੀ।
ਕਿਹੜਾ ਮਹੱਲਾ ਹੈ?
ਗ੍ਰੀਨ ਐਵਨਿਊ ਹੈ ਜੀ।
ਕਿਹੜੀ ਹੈ ਜੀ? ਕੀ ਲੋੜ ਪੈ ਗਈ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸਹਾਰਾ ਲਿੱਤਾ?
ਆਪਣਾ ਜਿਹੜੇ ਮਕਾਨ ਹੈ ਜਿੱਥੇ ਅਸੀਂ ਰਹਿ ਰਹੇ ਹਾਂ ਕਾਫੀ ਸਾਲਾਂ ਤੋਂ, ਉਹ ਆਪਣਾ ਮਕਾਨ ਕੋਈ 23, 22, 23 ਸਾਲ ਪਹਿਲਾਂ ਸਾਡੇ ਫਾਦਰ ਸਾਹਿਬ ਨੇ ਕਿਸੇ ਤੋਂ ਉਧਾਰੇ ਪੈਸੇ ਲਿੱਤੇ ਸੀ, ਉਹ ਵੀ ਆਪਦੇ ਦੋਸਤ ਤੋਂ।
ਉਹਨਾਂ ਦੇ ਦੋਸਤ ਨੇ, ਮਤਲਬ ਬੈਠਦੇ ਖਾਂਦੇ ਪੀਂਦੇ ਇਕੱਠੇ ਸੀਗੇ, ਉਹ ਪੈਸੇ ਲੈਤੇ। ਫਿਰ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿਉਂਕਿ ਸਾਡੇ ਫਾਦਰ ਸਾਹਿਬ ਸਾਡੇ ਨਾਲ ਉਸ ਟਾਈਮ 'ਤੇ ਰਹਿੰਦੇ ਸੀ ਔਰ ਉਦੋਂ ਬਾਅਦ ਮੇ ਸਾਡੀਆਂ ਲੜਾਈਆਂ ਸਟਾਰਟ ਹੋ ਗਈਆਂ ਸਾਡੇ ਨਾਲ, ਸਾਨੂੰ ਉਹ ਛੱਡ ਕੇ ਚਲੇ ਗਏ ਉਹ। ਫਿਰ ਉਹਨਾਂ ਨੇ ਕੋਈ ਬਿਆਨਾ ਬਿਊਨਾ ਕੀਤਾ ਨਹੀਂ ਕੀਤਾ, ਸਾਨੂੰ ਇਸ ਚੀਜ਼ ਬਾਰੇ ਵੀ ਨਹੀਂ ਪਤਾ ਹੈਗਾ। ਲੇਕਿਨ ਅੱਜ ਉਦੋਂ ਜਦੋਂ ਸਾਨੂੰ ਪਤਾ ਲੱਗਿਆ ਉਹ ਚੀਜ਼ ਬਾਰੇ, ਫਿਰ ਅਸੀਂ ਉਹ ਅੰਕਲ ਕੋਲੇ ਪੈਸੇ ਲੈ ਕੇ ਗਏ ਸੀ ਵੀ ਅੰਕਲ ਚਲੋ ਅਗਰ ਸਾਡੇ ਫਾਦਰ ਨੇ ਲੈਤੇ ਹੈ ਤਾਂ ਮੈਂ ਆਪਣੀ ਟੂਮਾਂ ਤੁਹਾਨੂੰ ਦੇ ਦਿੰਦੀ ਹਾਂ, ਪਲੀਜ਼ ਤੁਸੀਂ ਕੇਸ ਨਾ ਕਰਿਓ ਕਿਉਂਕਿ ਸਾਡੇ ਫਾਦਰ ਸਾਹਿਬ ਸਾਡੇ ਨਾਲ ਨਹੀਂ ਰਹਿੰਦੇ, ਸਾਡੀ ਮਾਤਾ ਬਜ਼ੁਰਗ ਹੈ, ਅਸੀਂ ਸੱਤ ਭੈਣ ਭਾਈ ਹਾਂ, ਵੀ ਅਸੀਂ ਕੇਸ ਨਹੀਂ ਲੜ ਸਕਦੇ। ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦਾ, ਕੁੜੀਆਂ ਦੀਆਂ ਟੂਮਾਂ ਨਹੀਂ ਲੈ ਸਕਦਾ ਮੈਂ। ਤਾਂ ਕੋਈ 45,000 ਰੁਪਇਆ ਲੱਤਾ ਸੀ ਜੀ ਉਸ ਟਾਈਮ 'ਤੇ।
ਕਿੰਨੇ ਪੈਸੇ ਜਿਹੜੇ ਲੈਤੇ ਹੈਗੇ ਸੀ ਹਾਂ, ਕੀ ਉਸ ਸਮੇਂ ਦੇ ਵਿੱਚ ਜਦੋਂ 45,000 ਰੁਪਏ ਲੈਤਾ ਸੀਗਾ, ਤੁਹਾਡੇ ਨਾਲ ਸੰਪਰਕ ਕੀਤਾ ਤੁਹਾਡੇ ਫਾਦਰ ਨੇ ਹੁੰਦਿਆਂ?
ਨਹੀਂ, ਉਹਨਾਂ ਨਾਲ ਤਾਂ ਜੀ ਸਾਡੀ ਇਸ ਚੀਜ਼ ਪਿੱਛੇ ਲੜਾਈ ਸਟਾਰਟ ਹੋ ਗਈ ਇੱਕ ਤਰ੍ਹਾਂ ਦੀ, ਬਹੁਤ ਜ਼ਿਆਦਾ ਇਸ਼ੂ ਹੋ ਗਏ, ਫਿਰ ਉਹ ਸਾਨੂੰ ਛੱਡ ਕੇ ਹੀ ਚਲੇ ਗਏ ਸੀ ਸਾਡੇ ਫਾਦਰ ਸਾਹਿਬ।
ਫਿਰ ਉਹਨਾਂ ਨੇ ਹੁਣ ਕੀ ਕਾਰਵਾਈ ਕੀਤੀ ਹੈ? ਤੁਹਾਨੂੰ ਕਿਉਂ ਇਸ ਨਾਂ ਨਹੀਂ ਕਹਿੰਦੇ?
ਕਿਉਂਕਿ ਉਹਨਾਂ ਨੇ ਉਸ ਟਾਈਮ 'ਤੇ ਸਾਡੀ ਗੱਲ ਮੰਨੀ ਨਹੀਂ। ਜਦੋਂ ਅਸੀਂ ਪੈਸੇ ਵਾਪਸ ਕਰਨ ਗਏ ਸੀ, ਉਹਨਾਂ ਨੇ ਉਹ ਪੈਸੇ ਸਾਥੋਂ ਨਹੀਂ ਲੈਤੇ ਹੈਗੇ। ਫਿਰ ਉਹਨਾਂ ਨੇ ਉਹ ਕੇਸ ਲਗਾਤਾ ਸੀ ਸਾਡੇ 'ਤੇ ਉਸ ਟਾਈਮ 'ਤੇ। ਉਹ ਕੇਸ ਅੱਜ ਉਹ ਜਿੱਤ ਗਏ, ਉਹਨਾਂ ਦੇ ਨਾਮ ਰਜਿਸਟਰੀ ਹੋ ਚੁੱਕੀ ਹੈ। ਹੁਣ ਉਹ ਡੇਢ ਮਹੀਨਾ ਪਹਿਲਾਂ ਵੀ ਆਏ ਸੀਗੇ, ਮੈਨੂੰ ਉਹਨਾਂ ਨੂੰ ਫਿਰ ਬੋਲਿਆ ਸੀ, ਮੈਂ ਕਿਹਾ ਅੰਕਲ ਮੈਂ ਤੁਹਾਡੇ ਕੋਲ ਆਪਣੀਆਂ ਟੂਮਾਂ ਲੈ ਕੇ ਆਈ ਸੀਗੀ, ਤੁਸੀਂ ਉਸ ਟਾਈਮ 'ਤੇ ਕਿਉਂ ਨਹੀਂ ਮੰਨੇ? ਕਹਿੰਦਾ ਪੁੱਤ ਮੈਂ ਕੁੜੀਆਂ ਦੀਆਂ ਟੂਮਾਂ ਨਹੀਂ ਲੈ ਸਕਦਾ। ਤਾਂ ਉਹ ਅੱਜ ਸਾਡੇ ਸਿਰ ਤੋਂ ਛੱਤ ਲੈ ਰਿਹਾ। ਉਹ ਅੱਜ 22-23 ਸਾਲ ਪਹਿਲਾਂ ਉਹ ਸਾਡੀਆਂ ਟੂਮਾਂ ਨਹੀਂ ਸੀ ਰੱਖੀਆਂ ਉਹਨੇ, ਪਰ ਅੱਜ ਛੱਤ ਲੈ ਰਿਹਾ ਉਹ ਸਾਡੀ, ਖੋਹ ਰਿਹਾ ਸਾਥੋਂ ਛੱਤ ਸਾਡੀ।
ਮੈਂ ਦੇਖ ਰਿਹਾ ਵੀ ਜਿਹੜਾ ਇਹ ਮਕਾਨ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਣਾਇਆ ਗਿਆ ਹੈ।
ਹਾਂਜੀ।
ਕੀ ਉਹਨਾਂ ਨੇ ਇਹ ਚੀਜ਼ ਵੀ ਨਹੀਂ ਦੇਖੀ ਹੈ ਕਿ ਸਰਕਾਰ ਵੱਲੋਂ ਪੈਸਾ ਲਗਾਇਆ ਹੈਗਾ ਜਾਂ ਕਬਜ਼ਾ ਕਰਨਾ?
ਨਹੀਂ, ਉਹਨਾਂ ਨੇ ਕੁਛ ਨਹੀਂ ਦੇਖਿਆ ਜੀ। ਸਾਡਾ ਮਕਾਨ ਪਹਿਲਾਂ ਹੀ ਬਹੁਤ ਨੀਹਾਂ ਇਹਨਾਂ ਦੀਆਂ ਕੱਚੀਆਂ ਸੀਗੀਆਂ, ਗਿਰ ਗਿਆ ਸੀਗਾ ਸਾਰਾ, ਇੱਕ ਪਲਾਟ ਹੀ ਰਹਿ ਗਿਆ ਸੀ। ਪਰ ਸਾਡੇ ਕੋਲ ਪੈਸੇ ਤਾਂ ਹੈ ਨਹੀਂ ਸੀਗੇ ਕਿਉਂਕਿ ਸਾਡੇ ਫਾਦਰ ਸਾਹਿਬ ਨਹੀਂ ਨਾਲ। ਫਿਰ ਅਸੀਂ ਇਹ ਸਰਕਾਰੀ ਪੈਸਾ ਚੁੱਕ ਕੇ ਫਿਰ ਅਸੀਂ ਘਰ ਦੁਬਾਰੇ ਤੋਂ ਪਾਇਆ ਜੀ ਇਹ।
ਹੁਣ ਜਿਹੜਾ ਹੈਗਾ ਉਗਰਾਹਾਂ ਪਾਰਟੀ ਦੇ ਭਾਰਤੀ ਕਿਸਾਨ ਹੈਗੇ ਨੇ, ਇਹਨਾਂ ਨੂੰ ਸਹਾਰਾ ਮਿਲਿਆ ਤੁਹਾਨੂੰ, ਹੁਣ ਤੁਹਾਨੂੰ ਕੀ ਆਸ ਬੱਝੀ ਵੀ ਤੁਹਾਡੇ ਜਿਹੜਾ ਸਿਰ ਤੋਂ ਛੱਤ ਨਹੀਂ ਹਟਾਈ ਜਾਵੇਗੀ?
ਹਾਂਜੀ। ਹਾਂਜੀ, ਸਾਨੂੰ ਇਹਨਾਂ ਵੀਰ ਜੀਆਂ ਦਾ ਬਹੁਤ ਸਹਾਰਾ ਹੋਇਆ, ਜਿੱਦਣ ਦੇ ਮਤਲਬ ਸਾਡੇ ਨਾਲ ਸਪੋਰਟ ਇਹਨਾਂ ਦੀ ਹੈਗੀ ਆ। ਸਾਨੂੰ ਲੱਗਦਾ ਕਿ ਚਲੋ ਸਾਡਾ ਅਗਰ ਪਿਓ ਨਹੀਂ ਤਾਂ ਸਾਡੇ ਇੰਨੇ ਭਰਾ ਭੈਣਾਂ ਸਾਡੇ ਨਾਲ ਸਪੋਰਟ 'ਚ ਖੜੀਆਂ ਨੇ ਜੀ।
ਮੈਂ ਸਰਬਜੀਤ ਸਿੰਘ ਭੁਰਥਲਾ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਮਲੇਰਕੋਟਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਜਿਹੜਾ ਤੁਸੀਂ ਮਲੇਰਕੋਟਲੇ ਰੋਜ਼ ਐਵਨਿਊ ਦੇ ਵਿੱਚ ਵਾਰੰਟ ਕਬਜ਼ਾ ਰੋਕਣ ਵਾਸਤੇ ਆਏ ਹੋ, ਕੀ ਕਹੋਗੇ?
ਇਹਦੇ ਬਾਰੇ ਇਹ ਹੈ ਜੀ, ਇਹ ਇੱਕ ਗਰੀਬ ਪਰਿਵਾਰ ਸੀ। ਇਹਨਾਂ ਦੇ ਪਿਤਾ ਨੇ 40-45 ਹਜ਼ਾਰ ਰੁਪਇਆ ਜਦੋਂ 20-25 ਸਾਲ ਪਹਿਲਾਂ ਇੱਕ ਬੰਦੇ ਤੋਂ ਲਿਆ ਸੀਗਾ ਤੇ ਉਸ ਤੋਂ ਬਾਅਦ ਉਹ ਜਿਹੜਾ ਇਹਨਾਂ ਦਾ ਬੱਚਿਆਂ ਦਾ ਪਿਤਾ ਸੀਗਾ, ਉਹ ਘਰ ਛੱਡ ਕੇ ਕਿਤੇ ਹੋਰ ਚਲਿਆ ਗਿਆ। ਇਹ ਪਰ ਇਸ ਘਰ ਦੇ ਵਿੱਚ ਉਸ ਬੰਦੇ ਦੀਆਂ ਪੰਜ ਧੀਆਂ ਔਰ ਦੋ ਲੜਕੇ, ਵੱਡਾ ਪਰਿਵਾਰ ਇਸ ਘਰ ਦੇ ਵਿੱਚ ਰਹਿ ਰਿਹਾ।
ਕੋਰਟ 'ਚ ਬਿਆਨ ਵੀ ਦੇ ਕੇ ਗਿਆ।
ਤੇ ਉਹ ਤੋਂ ਬਾਅਦ ਜਦੋਂ ਉਸ ਜਿਹਨੂੰ ਪੈਸੇ ਲਏ ਸੀਗੇ, ਜਦੋਂ ਉਹਨੇ ਕੇਸ ਲਾਇਆ ਤਾਂ ਜਿਹੜਾ ਇਸ ਘਰ ਦਾ ਮਾਲਕ ਸੀ, ਜਿਹਦੇ ਨਾਂ ਤੇ ਇਹ ਜਗ੍ਹਾ ਸੀ, ਉਹਨੇ ਕੇਸ ਬਿਲਕੁਲ ਨਹੀਂ ਲੜਿਆ ਹੈਗਾ। ਇਹ ਪਰਿਵਾਰ ਗਰੀਬ ਸੀ, ਇਹਨਾਂ ਨੇ ਥੋੜੀ ਬਹੁਤੀ ਉਜਰ ਕੀਤੀ, ਪਰ ਨਹੀਂ ਘਰ ਦੇ ਵਿੱਚ ਕੋਈ ਹੈ ਨਹੀਂ ਸੀ ਕਰਨ ਵਾਲਾ। ਉਹਦੇ ਕਰਕੇ ਦੂਜੀ ਧਿਰ ਵੱਲੋਂ ਅੱਜ ਮੰਨ ਲਓ ਪਹਿਲਾਂ ਜਿੱਤਦਾ ਹੀ ਆਇਆ ਆ, ਹੁਣ ਉਹਨਾਂ ਨੇ ਵਾਰੰਟ ਕਬਜ਼ਾ ਲਿਆ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਦਾ ਵਿਰੋਧ ਕਰ ਰਹੇ ਹਾਂ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਵੀ ਉਸ ਇਨਸਾਨ ਵੱਲੋਂ ਜਿਹਨੇ 45,000 ਰੁਪਏ ਲਿੱਤਾ ਤੇ ਉਹਦੀ ਮਿਲੀ ਭੁਗਤ ਦੇ ਨਾਲ ਸਭ ਕੁਝ ਹੋ ਰਿਹਾ?
ਹਾਂਜੀ, ਬਿਲਕੁਲ ਉਹਦੀ ਮਿਲੀ ਭੁਗਤ ਨਾਲ ਹੋਇਆ। ਉਹਨੇ ਮੇਰੇ ਖਿਆਲ ਦੇ ਵਿੱਚ ਉਹਨੇ ਬਿਆਨ ਵੀ ਅਦਾਲਤ ਦੇ ਵਿੱਚ ਦਿੱਤੇ ਨੇ।
ਮੈਂ ਬੱਚਿਆਂ ਨੂੰ ਘਰ ਛੱਡ ਕੇ।
ਹਾਂਜੀ, ਉਹਦੇ ਕਰਕੇ ਉਹਦੀ ਮਿਲੀ ਭੁਗਤ ਹੈ ਇਹਦੇ ਵਿੱਚ।